ਤਰਨ ਤਾਰਨ 'ਚ ਧੱਕਾ ਕੀਤਾ ਸੀ ਸਰਕਾਰ ਨੇ ਤੇ ਪੁਲਿਸ ਰਾਜ ਕਰਕੇ ਵੋਟਾਂ ਪਾਈਆਂ, ਉਵੇਂ ਇੱਥੇ ਨਹੀਂ ਹੋਊਗਾ। ਇਹ ਚੋਣਾਂ ਵੀ ਇੱਕ ਤਰ੍ਹਾਂ ਦਾ 2027 ਦਾ ਸੈਮੀਫਾਈਨਲ ਹੀ ਹੈ।
20 ਸਾਲਾਂ ਤੋਂ ਜਿਹੜੀ ਸੜਕ ਟੁੱਟੀ ਪਈ ਸੀ, ਅਕਾਲੀਆਂ ਦੀ ਸਰਕਾਰ ਵੀ ਆਈ, ਕਾਂਗਰਸ ਦੀ ਸਰਕਾਰ ਵੀ ਆਈ, ਕਿਸੇ ਨੇ ਉਹਦੇ ਵੱਲ ਝਾਕ ਨਹੀਂ ਮਾਰੀ।
ਮੁੱਦੇ ਤਾਂ ਹੁਣ ਤੁਹਾਨੂੰ ਦਿਸੀ ਜਾਂਦਾ ਜੀ, ਇਹ ਸਰਕਾਰ ਤਾਂ ਫੇਲ ਹੈ ਜੀ ਜਮਾ।
ਪੰਜਾਬ ਦੇ ਅੰਦਰ ਹੋਣ ਜਾ ਰਹੀਆਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਦੌਰਾਨ ਪੂਰਾ ਚੋਣ ਮੈਦਾਨ ਭਖਿਆ ਹੋ ਪਿਆ ਹੈ। ਤਾਂ ਅੱਜ ਉਮੀਦਵਾਰਾਂ ਵੱਲੋਂ ਆਪਣੇ ਪੇਪਰ ਦਾਖਲ ਕਰਨ ਦਾ ਆਖਰੀ ਦਿਨ ਹੈ। ਤਾਂ ਅਸੀਂ ਇਸ ਟਾਈਮ ਖੜ੍ਹੇ ਹਾਂ ਸੰਗਤ ਬਲਾਕ ਦੇ ਵਿੱਚ, ਜਿੱਥੇ ਕਿ 15 ਬਲਾਕ ਸੰਮਤੀ ਜ਼ੋਨਾਂ ਦੇ ਵਿੱਚ ਉਮੀਦਵਾਰਾਂ ਵੱਲੋਂ, ਜਿਨ੍ਹਾਂ ਨੇ ਚੋਣ ਲੜਨਾ ਹੈ, ਆਪਣੇ ਪੇਪਰ ਦਾਖਲ ਕੀਤੇ ਜਾਣੇ ਹਨ। ਤਾਂ ਤੁਸੀਂ ਮਾਹੌਲ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਾਫੀ ਉਤਸ਼ਾਹਤ ਇਹਨਾਂ ਉਮੀਦਵਾਰਾਂ ਦੇ ਵਿੱਚ ਪਾਈ ਜਾ ਰਹੀ ਹੈ, ਉਤਸ਼ਾਹਿਤਾ ਪਾਈ ਜਾ ਰਹੀ ਹੈ ਤੇ ਨਿੱਜੀ ਦਿਲਚਸਪੀ ਦੇ ਨਾਲ ਕਾਗਜ਼ ਦਾਖਲ ਕੀਤੇ ਜਾਣ। ਤਾਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਉਮੀਦਵਾਰ ਵੀ ਆਪੋ ਆਪਣੇ ਸਮਰਥਕਾਂ ਦੇ ਕਾਗਜ਼ ਦਾਖਲ ਕਰਾਉਣ ਦੇ ਲਈ ਇੱਥੇ ਪਹੁੰਚ ਰਹੇ ਹਨ। ਤਾਂ ਤਸਵੀਰਾਂ ਇਹ ਤੁਹਾਨੂੰ ਦਿਖਾ ਰਹੇ ਹਾਂ ਬੀਡੀਪੀਓ ਬਲਾਕ ਸੰਗਤ ਦੀਆਂ। ਤਾਂ ਸਾਡੇ ਨਾਲ ਇਸ ਟਾਈਮ ਮੌਜੂਦ ਹਨ ਨਗਰ ਕੌਂਸਲ ਸੰਗਤ ਦੇ ਪ੍ਰਧਾਨ ਸੁਸ਼ੀਲ ਕੁਮਾਰ ਗੋਲਡੀ। ਗੋਲਡੀ ਜੀ, ਕਿਵੇਂ ਦੇਖ ਰਹੇ ਹੋ ਇਹਨਾਂ ਚੋਣਾਂ ਨੂੰ?
ਇਹ ਚੋਣਾਂ ਲੋਕਤੰਤਰ ਦਾ ਇੱਕ ਬਹੁਤ ਵੱਡਾ ਤਿਉਹਾਰ ਹੈ ਤੇ ਮੈਨੂੰ ਉਮੀਦ ਹੈ ਜਿਵੇਂ ਤਰਨ ਤਾਰਨ 'ਚ ਧੱਕਾ ਕੀਤਾ ਸੀ ਸਰਕਾਰ ਨੇ ਤੇ ਪੁਲਿਸ ਰਾਜ ਕਰਕੇ ਵੋਟਾਂ ਪਾਈਆਂ, ਉਵੇਂ ਇੱਥੇ ਨਹੀਂ ਹੋਊਗਾ ਤੇ ਨਿਰਪੱਖ ਚੋਣਾਂ ਹੋਣਗੀਆਂ ਤੇ ਲੋਕਾਂ ਨੂੰ ਆਪਣੇ ਹੱਕ ਦਾ ਵਰਤਣ ਦੀ ਪੂਰੀ ਛੋਟ ਹੋਊਗੀ। ਤੇ ਜੇ ਇਹ ਚੋਣਾਂ ਨਿਰਪੱਖ ਢੰਗ ਨਾਲ ਹੋਈਆਂ, ਬਾਕੀ ਸਾਡੇ ਇੱਥੇ ਤਾਂ ਸਹੀ ਚੱਲੀ ਜਾਂਦਾ ਜਿਹੜਾ ਬਠਿੰਡਾ, ਨਾਭੇ ਤੇ ਪਟਿਆਲੇ ਵਗੈਰਾ ਜ਼ਰੂਰ ਦਿੱਕਤ ਆਈਆਂ, ਉੱਥੇ ਸੱਤਾਧਾਰੀ ਪਾਰਟੀ ਧੱਕਾ ਕਰ ਰਹੀ ਹੈ, ਪਰ ਬਠਿੰਡੇ ਸਾਡੇ ਜ਼ਿਲ੍ਹੇ 'ਚ ਇਹ ਤੱਕ ਇੱਥੇ ਕੋਈ ਸਮੱਸਿਆ ਨਹੀਂ ਤੇ ਇੱਥੇ ਅਫਸਰ ਸਾਹਿਬਾਨ ਵੀ ਪੂਰਾ ਸਾਥ ਦੇ ਰਹੇ ਹੈ। ਤੇ ਸਾਨੂੰ ਉਮੀਦ ਹੈ ਵੀ ਲੋਕ ਹੁਣ ਮਨ ਬਣਾ ਲਿਆ ਵੀ 2027 'ਚ ਸ਼੍ਰੋਮਣੀ ਅਕਾਲੀ ਦਲ ਜਿਹੜੀ ਸਾਡੀ ਮਤਲਬ ਕਿ ਖੇਤਰੀ ਪਾਰਟੀ ਹੈ, ਉਹਨੂੰ ਹੀ ਲਿਆਉਣਗੇ। ਤੇ ਇਹ ਚੋਣਾਂ ਵੀ ਇੱਕ ਤਰ੍ਹਾਂ ਦਾ 2027 ਦਾ ਸੈਮੀਫਾਈਨਲ ਹੀ ਹੈ ਤੇ ਮੈਨੂੰ ਪੂਰੀ ਉਮੀਦ ਹੈ ਵੀ ਸਾਡੇ ਸਾਰੇ ਲਗਭਗ ਸਾਰੀਆਂ ਬਲਾਕ ਸੰਮਤੀਆਂ ਤੇ ਸਾਰੇ ਜ਼ਿਲ੍ਹਾ ਪ੍ਰੀਸ਼ਦਾਂ ਦੇ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਦੇ ਜਿੱਤਣਗੇ ਜੀ ਵੱਡੀ।
ਇਸ ਮੁੱਦੇ ਨੂੰ ਲੈ ਕੇ ਵੋਟਰਾਂ ਦੇ ਵਿੱਚ ਜਾਓਗੇ?
ਮੁੱਦੇ ਹੀ ਮੁੱਦੇ ਹੈ ਜੀ, ਕੋਈ ਡਿਵੈਲਪਮੈਂਟ ਨਹੀਂ ਹੋਈ, ਲਾਅ ਐਂਡ ਆਰਡਰ ਦੀ ਬੁਰੀ ਸਥਿਤੀ ਹੈ, ਲੁੱਟਾਂ ਖੋਹਾਂ ਆਮ ਹੋਈਆਂ, ਚੋਰੀਆਂ ਆਮ ਹੋ ਰਹੀਆਂ, ਨਸ਼ਾ ਘਰ ਘਰ ਹੋ ਰਿਹਾ, ਕੋਈ ਇਹਨਾਂ ਦਾ ਕੋਈ ਮਤਲਬ ਕਿ ਕੁਛ ਵੀ ਨਹੀਂ, ਇੱਕ ਵਿਕਾਸ ਇਹਨਾਂ ਦੇ ਇੱਕ ਇੱਟ ਵੀ ਨਹੀਂ ਲਾਈ ਇਹਨਾਂ ਨੇ ਤੇ ਮੁੱਦੇ ਹੀ ਮੁੱਦੇ ਹੈ। ਤੇ ਇਹ ਵੈਸੇ ਲੋਕਾਂ ਮਨ ਹੀ ਹੈ, ਵੈਸੇ ਤਾਂ 6 ਮਹੀਨੇ ਜਿਹੜੀ ਸਰਕਾਰ ਹੈਗੀ, 4 ਸਾਲ ਰਹਿ ਗਿਆ, 6 ਮਹੀਨਾ ਪਹਿਲਾਂ ਉਹ ਖਤਮ ਹੋ ਜਾਊਗਾ ਸਿਸਟਮ ਤੇ ਸ਼੍ਰੋਮਣੀ ਅਕਾਲੀ ਦਲ 27 ਚ ਆ ਰਹੀ ਹੈ ਜੀ।
ਤਾਂ ਇਹ ਸੀ ਨਗਰ ਕੌਂਸਲ ਸੰਗਤ ਦੇ ਪ੍ਰਧਾਨ ਸੁਸ਼ੀਲ ਕੁਮਾਰ ਗੋਲਡੀ, ਜਿਨ੍ਹਾਂ ਨੇ ਕਿ ਕਿਹਾ ਹੈ ਕਿ ਭਾਰੀ ਬਹੁਮਤ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਜਿੱਤ ਹਾਸਲ ਕਰੇਗਾ ਬਲਾਕ ਸੰਮਤੀ ਸੰਗਤ ਦੇ ਵਿੱਚ। ਤਾਂ ਪ੍ਰਧਾਨ ਸਾਡੇ ਨਾਲ ਮੌਜੂਦ ਹਨ। ਜਸਵੰਤ ਜੀ, ਕੀ ਕਹਿਣਾ ਚਾਹੋਗੇ ਇਹਨਾਂ ਵੋਟਾਂ ਨੂੰ ਲੈ ਕੇ?
ਵੋਟਾਂ ਜੀ ਲੋਕਾਂ ਦੇ ਵਿੱਚ ਉਤਸ਼ਾਹ, ਵੋਟਾਂ ਪਾਉਣਗੇ ਲੋਕ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਵੇਖ ਕੇ, ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਪੂਰੇ ਭਰਵੇਂ ਬਹੁਮਤ ਨਾਲ ਲੋਕ ਜਿਤਾ ਰਹੇ ਨੇ।
ਕਿੰਨਾ ਮੁੱਦਿਆਂ ਨੂੰ ਲੈ ਕੇ ਲੋਕਾਂ ਵਿੱਚ ਜਾ ਰਹੇ ਹੋ?
ਦੇਖੋ ਜੀ, ਆਮ ਆਦਮੀ ਪਾਰਟੀ ਨੇ ਕੰਮ ਕੀਤੇ ਆ, ਸੜਕਾਂ ਬਣ ਰਹੀਆਂ, ਜੋ ਆਪਣੇ ਇੱਥੇ ਤਕਰੀਬਨ 20 ਸਾਲਾਂ ਤੋਂ ਜਿਹੜੀ ਸੜਕ ਟੁੱਟੀ ਪਈ ਸੀ, ਅਕਾਲੀਆਂ ਦੀ ਸਰਕਾਰ ਵੀ ਆਈ, ਕਾਂਗਰਸ ਦੀ ਸਰਕਾਰ ਵੀ ਆਈ, ਕਿਸੇ ਨੇ ਉਹਦੇ ਵੱਲ ਝਾਕ ਨਹੀਂ ਮਾਰੀ, ਪਰ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਆ, ਸੰਗਤ ਕੈਂਚੀਆਂ ਤੋਂ ਲੈ ਕੇ ਜਿਹੜੀ ਕੁੱਦੇ ਵਾਲੀ ਸੜਕ ਆ ਉਹ ਬਣ ਰਹੀ ਆ, ਆਪਣੇ ਸਾਹਮਣੇ ਆ, ਬੱਜਰ ਪੈ ਚੱਲ ਰਹੇ ਨੇ।
ਕਿੰਨੀਆਂ ਸੀਟਾਂ ਤੇ ਤੁਹਾਨੂੰ ਲੱਗਦਾ ਵੀ ਤੁਹਾਨੂੰ ਲੋਕ ਸਾਥ ਦੇਣਗੇ?
ਸਾਰੀਆਂ ਸੀਟਾਂ ਜਿੱਤਾਂਗੇ ਜੀ ਅਸੀਂ, ਲੋਕ ਸਾਡੇ ਨਾਲ ਨੇ। ਭਗਵੰਤ ਮਾਨ ਦੇ ਕੰਮਾਂ ਨੂੰ, ਪਾਰਟੀ ਦੇ ਕੰਮਾਂ ਨੂੰ ਵੋਟ ਪਊਗੀ। ਲੋਕ ਕੰਮ ਦੇਖਦੇ ਅੱਜ ਕੱਲ੍ਹ। ਬਾਕੀ ਅਸੀਂ ਕੋਈ ਧਾਰਮਿਕ ਮਸਲਾ, ਕੋਈ ਹੋਰ ਮਸਲਾ, ਉਸ 'ਤੇ ਅਸੀਂ ਚੋਣਾਂ ਨਹੀਂ ਲੜ ਰਹੇ। ਅਸੀਂ ਸਿਰਫ ਵਿਕਾਸ ਦੇ ਮੁੱਦੇ 'ਤੇ ਚੋਣਾਂ ਲੜ ਰਹੇ ਹਾਂ ਵੀ ਜੇ ਅਸੀਂ ਕੰਮ ਕੀਤੇ ਆ ਤਾਂ ਸਾਨੂੰ ਵੋਟ ਪਾਓ।
ਤਾਂ ਇਹ ਸੀ ਬਲਾਕ ਪ੍ਰਧਾਨ ਜਸਵੰਤ ਸਿੰਘ ਕੋਟਗੁਰੂ, ਜਿਨ੍ਹਾਂ ਨੇ ਕੀ ਕਿਹਾ ਕਿ ਆਮ ਆਦਮੀ ਪਾਰਟੀ ਸਿਰਫ ਵਿਕਾਸ ਦੇ ਨਾਮ ਤੇ ਹੀ ਚੋਣਾਂ ਲੜ ਰਹੀ ਹੈ, ਜੇਕਰ ਅਸੀਂ ਵਿਕਾਸ ਕੀਤੇ ਹੈ ਤਾਂ ਸਾਡੀ ਪਾਰਟੀ ਨੂੰ ਵੋਟਰ ਵੋਟਰਾਂ ਪਾਉਣਗੇ। ਇਸ ਟਾਈਮ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ ਜਗਜੀਤ ਜੱਗੀ ਰਾਇਕੇ ਕਲਾਂ ਵੀ ਮੌਜੂਦ ਹਨ, ਉਹ ਵੀ ਆਪਣੇ ਸਮਰਥਕਾਂ ਦੇ ਅੱਜ ਕਾਗਜ਼ ਦਾਖਲ ਕਰਵਾਉਣ ਦੇ ਲਈ ਆਏ ਹਨ। ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਜੱਗੀ ਜੀ, ਕਿਵੇਂ ਦੇਖਦੇ ਹੋ ਇਹਨਾਂ ਵੋਟਾਂ ਨੂੰ?
ਵੋਟਾਂ ਜੀ ਸਾਡੇ ਸੰਗਤ ਬਲਾਕ ਦੇ ਵਿੱਚ ਦੋ ਜ਼ੋਨ ਜ਼ਿਲ੍ਹਾ ਪ੍ਰੀਸ਼ਦ ਦੇ ਹੈ ਜੀ। ਦੋਨੇ ਜ਼ੋਨਾਂ ਤੇ ਜੈ ਸਿੰਘ ਵਾਲੇ ਤੇ ਸਾਡਾ ਕੈਂਡੀਡੇਟ ਸੁਖਦੇਵ ਸਿੰਘ ਫੁੱਲੋ ਮਿੱਟੀ ਸਾਬਕਾ ਸਰਪੰਚ ਹੈ ਜੀ, ਤੇ ਜਿਹੜਾ ਬਾਂਡੀ ਜ਼ੋਨ ਹੈ ਜੀ ਰਿਜ਼ਰਵ ਇਸਤਰੀ ਵਾਸਤੇ ਹੈ, ਉਹਦੇ ਵਾਸਤੇ ਕਮਲ ਕੌਰ ਸਾਬਕਾ ਸਰਪੰਚ ਕਲਚਰਾਣੀ ਹੈ ਜੀ।
ਕਿੰਨਾ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਵੋਟਰਾਂ ਤੋਂ ਵੋਟਾਂ ਦੀ ਮੰਗ ਕਰੋ?
ਮੁੱਦੇ ਤਾਂ ਹੁਣ ਤੁਹਾਨੂੰ ਦਿਸੀ ਜਾਂਦਾ ਜੀ, ਇਹ ਸਰਕਾਰ ਤਾਂ ਫੇਲ ਹੈ ਜੀ ਜਮਾ, ਕਿਸੇ ਹਰੇਕ ਪੱਖ ਤੋਂ ਹੀ, ਕਿਸੇ ਤੋਂ ਲਾ ਲਓ, ਸਾਰੇ ਪੱਖਾਂ ਤੋਂ ਹੀ ਫੇਲ ਹੈ ਜੀ, ਤੇ ਕਾਂਗਰਸ ਨੂੰ ਬਹੁਤ ਭਰਵਾਂ ਹੰਗਾਰਾ ਮਿਲੂਗਾ ਜੀ।
ਤਾਂ ਇਹ ਸੀ ਬਲਾਕ ਪ੍ਰਧਾਨ ਜਗਜੀਤ ਜੱਗੀ, ਜਿਨ੍ਹਾਂ ਨੇ ਕਿਹਾ ਹੈ ਕਿ ਕਾਂਗਰਸ ਪਾਰਟੀ ਇਸ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਹੋਣ ਜਾ ਰਹੀਆਂ ਚੋਣਾਂ ਦੇ ਵਿੱਚ ਭਾਰੀ ਬਹੁਮਤ ਨਾਲ ਜਿੱਤ ਹਾਸਲ ਕਰੇਗੀ।